ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਵੀਰਾਂ ਦੇ? ਕਬੂਤਰ ਕਬਾਤਰ ਸੱਟ ਨੇ, ਘਰ ਪਰਿਵਾਰ ਠੀਕ ਹੈ? ਲੋ ਜੀ, ਕਰਤੀ ਵਲੌਗ ਦੀ ਸਟਾਰਟਿੰਗ ਤੇ ਚੋਬਰ ਆਪ ਸਾਫ਼ ਕਰੀ ਜਾਂਦਾ ਪਤੀਲੀ ਤੇ ਕਰਾਂਗੇ ਅੱਜ ਪ੍ਰੋਗਰਾਮ ਆਪਾਂ, ਦਿਖਾਵਾਂਗੇ ਤੁਹਾਨੂੰ। ਤੇ ਧੁੱਪ ਨਿਕਲਿਆ ਜੀ, ਟਾਈਮ ਹੋ ਗਿਆ ਲਗਭਗ ਬਾਰਾਂ ਦਾ ਮਿੱਤਰੋ। ਤੇ ਬੱਚੇ ਛੱਡਦੇ ਆ ਅੱਜ, ਦੋ ਹੀ ਬੱਚੇ ਛੱਡਾਂਗੇ, ਇੱਕ ਬੰਦ ਕਰ ਦਾਂਗੇ। ਬੰਦ ਕਰਾਂਗੇ ਮਿੱਤਰੋ ਦੋਵੇਂ ਗੁਲਾਬੀ ਬਗਲਾਂ ਵਾਲਾ। ਤੇ ਬੱਚੇ ਬੁੱਚੇ ਕੱਢ ਲਾਂ, ਫਿਰ ਦੱਸਦਾ ਤੁਹਾਨੂੰ ਬਾਬਿਓ। ਤੇ ਦੋ ਬੱਚੇ ਕੱਢ ਲਏ, ਅੱਜ ਦੋ ਹੀ ਛੱਡਾਂਗੇ, ਡਾਵਾਂਗੇ ਇਹਨਾਂ ਨੂੰ। ਤੇ ਪਹਿਲਾਂ ਛੱਡਦੇ ਆ ਸਾਤੇ ਵਾਲਾ ਆਪਣਾ। ਲੋ ਬਾਬਿਓ, ਤੇ ਲੋ ਜੀ ਬਹਿ ਗਿਆ ਛਤਰੀ ਤੇ। ਤੇ ਬਿੱਠ ਵਾਲਾ ਵੀ ਛੱਡ ਦਈਏ ਤੇ ਇਹਦਾ ਛੋਟਾ ਭਾਈ ਛਤਰੀ ਤੇ ਬਿਠਾਵਾਂਗੇ, ਉਹ ਵੀ ਉਹ ਵੀ ਬਹੁਤ ਵੱਡਾ ਹੋ ਗਿਆ ਤਾਂ ਕਰਕੇ।
ਆ ਲਿਬੜ ਗਿਆ ਹੋਵੇ।
ਤਿਆਰ ਆ ਬਾਬਿਓ, ਗੋਲਾ ਇਹ ਡੱਬੇ ਦਾ ਭਾਈ ਹੈ ਬਾਬਿਓ।
ਹੁਣ ਕਾਣਾ ਕਰਤੀ ਛਤਰੀ ਕੀ ਕਹਿ
ਤੇ ਮੈਂ ਜਾਲ ਤੇ ਬਿਠਾ ਦਿਆਂ ਇੱਕ ਵਾਰ।
ਮੂੰਹ ਕਿਵੇਂ ਨੇ ਭਾਵ ਡਾਰੀਆਂ ਮਾਰਦੇ ਨੇ।
ਛੋਟੇ ਬੱਚੇ ਵੀ ਕੱਢ ਲਿਆਂਦੇ। ਲਓ ਜੀ, ਕਰੋ ਸ਼ੌਂਕ ਇਹਨਾਂ ਦਾ ਵੀ, ਦੋਨੇ ਭਾਈ ਨੇ ਇਹ।
ਇਹ ਸਾਡੇ ਮੇਨ ਕਬੂਤਰ ਦੇ ਨੇ, ਜਮਾਂ ਸਾਵੇਂ ਮੇਨ ਨੇ।
ਬਹੁਤ ਸਭ ਤੋਂ ਜਿਹੜਾ ਪਹਿਲਾ ਕਬੂਤਰ ਸਾਡਾ, ਉਹਦੇ ਬੱਚੇ ਨੇ ਬਾਬੇ ਇਹ।
ਚੱਲ ਫਿਰ ਯਾ ਜਾ, ਨੀਚੇ ਸੇ ਆਵਾਜ਼ ਆ ਰਹੀ ਹੈ।
ਦੇਖਦੇ ਹਾਂ ਕੀ ਰਿਜ਼ਲਟ ਮਿਲਦਾ। ਕਬੂਤਰੀ ਪਹਿਲੀ ਵਾਰੀ ਲਾਈ ਹੈ। ਉਹ ਪ੍ਰਿੰਸ ਦਾ ਆ ਗਿਆ ਫੋਨ, ਕਹਿੰਦਾ ਸਮਾਨ ਦੇ ਕੇ ਆਣਾ। ਮੈਂ ਕਿਹਾ ਚੱਲ ਆ ਗਿਆ, ਫਿਰ ਦੇਖਦੇ ਹਾਂ ਬਾਬੇ ਕੀ ਬਣਦਾ ਆ ਕੇ। ਜੀ ਬਾਬਿਓ ਆ ਗਿਆ ਜੀ, ਚੜਾ ਲਿਆ ਨੇ ਮੈਨੂੰ ਤੇ ਪਤਾ ਨਹੀਂ ਕਿੱਥੇ ਲੈ ਕੇ ਜਾਈ ਜਾਂਦਾ। ਤੇ ਆ ਕੇ ਘਰੇ ਫਿਰ ਦੇਖਦੇ ਹਾਂ ਕੀ ਪ੍ਰੋਗਰਾਮ ਹੈ ਕੀ ਨਹੀਂ। ਜੀ ਆ ਗਈ ਜੀ ਘਰੇ, ਲਾਤੀ ਜੀ ਛਤਰੀ ਉੱਤੇ ਤੇ ਡੱਬੀ ਬਣਤੀ ਤੇ ਬਸ ਡਾਨਿਆ ਵਿੱਚ ਭੜਕਾਨੇ ਛਤਰੀ ਤੇ ਛੋਟੇ ਵੀ ਬਿਠਾ ਰੱਖਿਆ। ਕਿਵੇਂ? ਹਾਂਜੀ, ਛਤਰੀ ਭੜਕਾ ਦਈਏ ਤੇ ਚੋਬਰ ਉੱਤੇ ਤਾਂ ਕਰਕੇ ਫੋਨ ਰੱਖਣਾ ਪੈ ਗਿਆ, ਕੋਈ ਦਿੱਕਤ ਨਹੀਂ। ਲਓ ਜੀ, ਇੱਕ ਨੂੰ ਤਾਂ ਉਹਦੀ ਬੈਠੇ ਰਹਿਣ ਦੇਵਾਂਗੇ, ਛੋਟਾ ਤਾਂ ਕਰਕੇ ਨਵਾਂ ਬੱਚਾ ਉਹ। ਲਓ ਜੀ, ਲਾਤੀ ਛਤਰੀ ਤੇ ਡਾ ਦਿੰਨੇ ਇਹਨਾਂ ਨੂੰ। ਲਓ ਜੀ, ਚਲਾ ਤੇ ਜੀ। ਤੇ ਥੱਲੇ ਆਨੇ ਆ, ਬਣਾਉਂਦੇ ਆ ਮਿੱਤਰੋ ਮੁਰਗਾ। ਤੇ ਟਿੰਡੀ ਭਰਾ ਕਹਿੰਦਾ ਮੁਰਗਾ ਬਣਾਉਣਾ ਹੈ, ਕਹਿੰਦਾ ਥੱਲੇ ਹੀ ਬਣਾਵਾਂਗੇ ਬਾਬੇ ਹੋਰੇ ਨਹੀਂ ਬਣਾਉਂਦੇ ਅੱਜ, ਉਰੇ ਸਿਸਟਮ ਹੈ ਨਹੀਂ।
ਉਹ ਮੈਂ ਕਹਿੰਦਾ ਮਾਰ ਉਹਨੂੰ ਵੀ ਕੱਢ ਦੇ ਓਏ, ਉਹਦੇ ਨੂੰ ਵੀ ਕੱਢ ਦੇ, ਗੋਲੇ ਨੂੰ ਕੱਢ ਦੇ।
ਹੈਗੇ ਨਹੀਂ ਨਹੀਂ, ਕਿਹਨੂੰ ਕਿਹਨੂੰ ਪੰਜ ਨਵਾਂ ਇਹ ਬਹਿ ਬਹਿ। ਹਾਂਜੀ ਬਾਬੇ, ਉਹ ਬੱਚੇ ਜਮਾ ਚਾਲ ਚ ਨੇ ਅੱਜ ਆ ਫਿਰਦੇ ਬਾਬੇ ਦੋਨੇ ਦੌੜ ਆਏ ਸੀ, ਸਾਤੇ ਵਾਲਾ ਤੇ ਬਿੱਠ ਵਾਲਾ ਤੇ ਇੱਕ ਆ ਥੱਲੇ ਆ ਗਏ ਸੀ।
ਇਹਨੂੰ ਉਰੀ ਪਾ ਕੇ ਜਾਣਾ ਪਊਗਾ ਜਾਲ ਚ।
ਚਲੇ ਜੇ ਬਾਅਦ ਛੋਟਾ ਹੈ ਤਾਂ ਤੇ ਵਧੀਆ ਚਾਲ ਚ ਥੱਲੇ ਪ੍ਰੋਗਰਾਮ ਹੈ। ਟਿੰਡੀ ਬਣ ਰਿਹਾ ਸ਼ੈਫ ਮੇਰੇ ਵੀਰੋ, ਦਿਖਾਉਂਦੇ ਆ ਜੀ ਬਾਬਿਓ। ਇਹ ਹੈਗਾ ਪੋਸ਼ਨ ਕੋ ਸਾਹਿਬ ਦਾ ਤੇ ਟਿੰਡੀ ਬਣ ਰਿਹਾ ਸ਼ੈਫ, ਬਾਹਰੋਂ ਬੁਲਾਇਆ। ਟੋਪੀ ਚੈੱਕ ਕਰੋ ਬਾਬਿਓ, ਇਹ ਮੈਂ ਦੇਹਰਾਦੂਨ ਤੋਂ ਬੁਲਾਇਆ ਸਪੈਸ਼ਲ।
ਕੀ ਬਣਾਏ ਜੀ ਮੁਰਗਾ ਤੇ ਸ਼ੈਫ ਕਿੱਥੋਂ ਮੰਗਾਇਆ ਬਿੱਲੇ? ਬਿੱਲਾ ਵੀ ਆਇਆ ਹੋਇਆ ਜੀ।
ਕਿੱਦਾਂ
ਚੱਲੀ ਜਾਂਦੇ ਜੀ ਬਾਲਟੀ ਤੇ ਬੱਚੇ ਆਪਣੇ ਫਿਰਦੇ ਆ ਫਿਰਦੇ ਬਾਬਿਓ।
ਉੱਤਰਾਖੰਡ ਕਾਈਟ ਵੀ ਉੱਡੀ ਜਾਂਦੇ ਨੇ
ਕਾਈਟ ਵੀ ਅੱਜ ਨਹੀਂ ਲਾਇਆ ਆਪਾਂ, ਅੱਜ ਛੁੱਟੀ ਹੈ। ਅੱਜ ਦੇਖਦੇ ਹਾਂ ਕੀ ਬਣਦਾ, ਜਿੰਮ ਵੀ ਸ਼ਾਇਦ ਜਾਵਾਂਗੇ ਤੇ ਬਾਕੀ ਖਾ ਲਈਏ।
ਜੀ ਬਾਬਿਓ। ਡਾਏ ਸੀ ਕਾਈਟ ਆ, ਬਾਈ ਵੱਢ ਗਿਆ ਆਪਣਾ। ਇਹ ਦਿਖਾਣਾ ਤੁਹਾਨੂੰ ਕਿਤੇ ਜ਼ੂਮ ਕਰਕੇ। ਆ ਸੀਗਾ ਫਿਰਦਾ, ਧੱਕੇ ਨਾਲ ਹੀ ਕੱਟ ਗਿਆ। ਵੈਸਾ ਦੋ ਤਿੰਨ ਵੱਢਤੇ ਸੀ ਕਟਾਲਾ। ਕੋਈ ਸਾਡੇ ਤੇ ਡੋਰ ਮਾੜੀ ਹੈ ਯਾਰ, ਕੀ ਕਰੀਏ ਹੁਣ ਅਸੀਂ?
ਪੁਰਾਣੇ ਸਾਲ ਵਾਲੀ ਹੈ।
ਪੁਰਾਣੇ ਸਾਲ ਦੀ ਡੋਰ ਹੈ, ਇੰਨੇ ਉੱਡਦੇ ਨਹੀਂ ਕਿ ਨਵੀਂ ਲਿਆਈਏ, ਕੋਈ ਫਾਇਦਾ ਨਹੀਂ। ਨਵੀਂ ਲਿਆਏ ਤਾਂ ਚੱਲੀ ਜਾਂਦੀ ਹੈ, ਚਲਾ ਲੈਂਦੇ ਆ। ਪਾਈ ਜਾਂਦਾ ਕਣੇ, ਦੇਖਦੇ ਆ ਕੀ ਬਣਦਾ। ਬਾਕੀ ਅੱਜ ਧੁੱਪ ਵਧੀਆ ਨਿਕਲ ਰਹੀ ਯਾਰ ਵਿਚਾਰੇ ਪਾਸੇ।
ਬੱਚੇ ਵੀ ਬਹਿ ਕੇ ਦਿਖਾਏ ਸੱਚ, ਬੱਚੇ ਇੱਧਰ
ਬੱਚੇ ਬਹਿ ਗਏ ਸੀ, ਘੰਟਾ ਡੇਢ ਡੇਢ ਘੰਟਾ ਉੱਡ ਕੇ ਬਹਿ ਗਏ ਸੀਗੇ। ਉਹ ਬਸ ਉਹ ਬੱਚਾ ਕੱਢਾਂਗੇ ਹੁਣ, ਉਹ ਬੈਠੇ ਇਹ ਵਾਲੇ ਕੱਢਾਂਗੇ। ਲੈ ਤੇਰਾ ਸਾਹਮਣੇ ਕੱਢਾਂਗੇ ਓਏ, ਕੱਢਾਂਗੇ ਸਾਹਮਣੇ ਕੱਢ ਲਈਏ, ਖੜ ਜਾ, ਉਹ ਲਾਵਾਂਗੇ ਯਾਰ।
ਬੈਠ ਯਾਰ, ਉੱਥੇ ਵੜਦੀ ਗਾਣ ਤੇ ਮਾਰੋਗੇ। ਬੈਠ ਕਿਹੜਾ ਜੀ ਬਾਬਿਓ, ਬੈਠੇ ਆ ਤੇ ਧੁੱਪ ਸੇਕੀ ਜਾਂਦੇ ਆ, ਪਤੰਗ ਡਾਈ ਜਾਂਦੇ ਆ। ਫਿਰਦਾ ਆਪਣਾ ਪਤੰਗ ਤੇ ਆ ਫਿਰਦੇ ਆਪਣੇ ਬੰਦੇ, ਟੀਮ ਪੂਰੀ ਹੈ।
ਆ ਗਿਆ ਮੁੰਡਾ, ਆ ਗਿਆ।
ਤੇ ਦੁਬਾਰਾ ਉੱਡ ਗਿਆ ਬਾਬਿਓ ਇਹ। ਬੈਠੇ ਬੈਠੇ ਪਤਾ ਨਹੀਂ ਕੀ ਮਨ ਚ ਆਈ, ਆ ਫਿਰਦੇ ਬਿੱਠਾ ਵਾਲਾ ਤੇ ਸਾਤੇ ਵਾਲਾ।
ਇੱਕ ਤਾਂ ਉਡਾਇਆ
ਬਾਕੀ ਆਪਾਂ ਧੁੱਪ ਸੇਕੀ ਜਾਂਦੇ ਆ, ਨਜ਼ਾਰੇ ਦੇਖੀ ਜਾਂਦੇ ਆ ਤੇ ਵਿਊ ਤੁਹਾਨੂੰ ਪਤਾ ਹੀ ਆ ਉਰੇ ਦਾ, ਸਿਰਾ ਜਮਾ।
ਓਏ ਜੇ ਪੱਟੇ ਟੁੱਟ ਗਈ ਤਾਂ ਥਾਪੜਾ ਬਹੁਤ ਸੁੱਤਾ ਮਾਰੂੰਗਾ ਮੈਂ ਤੇਰੀ ਸੌ, ਮੈਂ ਡਰਦਾ ਨਹੀਂ ਪੁੱਤ। ਮੈਂ ਘਰੋਂ ਬੁਲਾ ਲਿਆ ਨਾਲ ਪਤੰਗ ਦੇ ਮਾਮਲੇ ਚ। ਹਾਂਜੀ ਬਾਬਿਓ, ਆ ਨਵਾਂ ਪੀਜਨ ਕੈਚ ਕਰਦੇ ਸੀ, ਉਹ ਉੱਥੇ ਬਹਿ ਗਿਆ।
ਉਹ ਉਹ ਦੇਖ ਸਾਹਮਣੇ ਦੇ ਚਿੱਟੀ ਟੰਕੀ ਦੇ ਪਿੱਛੇ ਜਿਹੜੇ
ਆਪਣੇ ਆ ਫਿਰਦੇ ਨੇ ਜੀ ਬਾਬਿਓ। ਨਵਾਂ ਕਬੂਤਰ ਆ ਗਿਆ, ਪਤਾ ਨਹੀਂ ਕਿਹਦਾ ਜੀ, ਇਹਨੂੰ ਤਾਰੀ ਜਾਂਦੇ ਆਪਾਂ ਤਾਂ। ਕਾਈਟ ਡਾਰ ਰੱਖਿਆ ਸੀ, ਕੁਦਰਤੀ ਨਿਗਾਹ ਪੈ ਗਈ। ਆਪਣੇ ਵੀ ਬੱਚੇ ਉੱਡ ਰਹੇ ਨੇ। ਆ ਆਂਦਾ ਜੀ, ਇਹ ਆ ਗਿਆ ਜੀ, ਆ ਗਿਆ, ਆ ਗਿਆ। ਕੋਈ ਨਾ ਹੀ ਲਵੇ ਬਹਿ ਗਿਆ ਜੀ, ਤਾਰ ਲਾਏ ਕੁਛ, ਕੋਈ ਚੱਕਰ ਵਾਲੀ ਗੱਲ ਨਹੀਂ। ਆ ਗਈ।
ਹਾਂਜੀ ਬਾਬਿਓ, ਤੇ ਬੱਚੇ ਬੁੱਚੇ ਕਰਤੇ ਅੰਦਰ ਤੇ ਆ ਡੱਬੀ ਦੀ ਮਾਂ ਵੀ ਬੰਨੀ ਸੀ ਤੇ ਡੱਬੀ ਬੰਨ ਰੱਖੀ ਆ। ਜਿਹੜਾ ਨਵਾਂ ਬੱਚਾ ਆਇਆ ਸੀ ਬਾਬਿਓ, ਪਤਾ ਨਹੀਂ ਕਿੱਧਰ ਨੂੰ ਹੀ ਵਗ ਗਿਆ। ਪਹਿਲਾਂ ਤਾਂ ਆਹ ਵਾਲੀ ਟੈਂਕੀ ਤੇ ਬੈਠਾ ਸੀ, ਇਹ ਸਾਹਮਣੇ ਵਾਲੇ ਤੇ ਜਿਹਦੇ ਝੰਡਾ ਉੱਥੇ, ਤੇ ਹੁਣ ਪਤਾ ਨਹੀਂ ਕਿੱਥੇ ਵਗ ਗਿਆ ਯਾਰ, ਸਿੱਧਾ ਹੀ ਹੋ ਗਿਆ। ਚਲੋ ਕੋਈ ਨਾ ਬਾਬੇ, ਬਸ ਕਰਦੇ ਆ ਬੱਚੇ ਅੰਦਰ। ਨਾ ਗੋਲੀ ਓਏ, ਅਸੀਂ ਵੀ ਬੱਚੇ ਪਾਉਂਦੇ ਆ ਬਾਬੇ ਅੰਦਰ। ਤੇ ਬੱਚਾ ਬਾਬੇ ਪਤਾ ਨਹੀਂ ਨਿਗਾਹ ਜੀ ਬਾਹਰ ਹੋ ਗਿਆ, ਇੱਕ ਤਾਂ ਪਤਾ ਨਹੀਂ ਕਿੱਥੇ ਵਗ ਗਿਆ। ਹੈਂ ਸੌਖਾ
ਮਨ ਲੱਗਦਾ ਉਹ ਦੇਖੋ ਦੇਖੀ ਕਿਵੇਂ ਕਰਦਾ ਕੰਮ।
ਸਹੀ ਹੈ।
ਐ ਲਮਕਾਇਆ ਨਾ ਕਰ, ਮੈਨੂੰ ਪਤਾ ਹੈ।
ਬਾਬੇ ਜੀ ਨੂੰ ਲੈ ਕੇ ਜਾਣਾ ਲੈ ਜਾਓ, ਫ੍ਰੀ ਚ ਜਮਾ, ਕੋਈ ਦਿੱਕਤ ਨਹੀਂ। ਤੰਗ ਆ ਰਹੇ ਜੀ ਇਹ ਤੋਂ। ਤੇ ਜੀ ਬਿੱਲਾ ਡਾਉਨ ਆਪਣਾ ਕਰੋ ਚੈੱਕ। ਸੁਣਾਓ ਜੀ ਗੱਲਬਾਤ ਜੀ ਕੋਈ।
ਇਹ ਹੈਗਾ ਮੰਕੀ ਦਾ ਛੋਰਾ।
ਕੋਈ ਗੱਲਬਾਤ ਨਹੀਂ ਹੈਗੀ ਅੱਜ।
ਅੱਜ ਬਿੱਲੇ ਨੇ ਬੱਚਾ ਨਿਗਾਹ ਤੋਂ ਤੋੜਤਾ,
ਕਈ ਘਰ ਤੋਂ ਤਾਂ ਅੱਜ ਮੇਰਾ ਤੋਤਾ ਫੜ ਲਿਆ ਗੋਲੀ।
ਬੱਚਾ ਉੱਡ ਰਿਹਾ ਪਤੰਗ।
ਗੋਲੀ ਤੋਂ ਬਚ ਕੇ ਗੋਲੀ ਫੜ ਦਿੰਦਾ ਇਹਨੂੰ ਅੱਜ। ਕਿਵੇਂ ਫੜਦਾ ਸੀ ਕਿੱਥੋਂ?
ਉਹ ਦੇਖੋ ਨਿਸ਼ਾਨ।
ਦੇਖੋ ਤੁਸੀਂ ਵੀ।
ਤੇ ਬਾਬੇ ਉਹ ਬੱਚਾ ਟੱਪ ਗਿਆ। ਚਲ ਆਪਾਂ ਤਾਂ ਕੀ ਕਰਨਾ ਸੀ ਬੱਚੇ ਦਾ, ਆਪਾਂ ਨਹੀਂ ਕੁਛ ਕਰਨਾ ਸੀ, ਬਸ ਕੰਟੈਂਟ ਬਣ ਜਾਂਦਾ, ਇਹਦੀ ਦਿੱਕਤ ਨਹੀਂ।
ਕੰਟੈਂਟ ਬਣਾਉਣਾ
ਬੱਚੇ ਆਪਣੇ ਕੋਲ ਵਾਧੂ, ਤੁਹਾਨੂੰ ਪਤਾ ਹੀ ਹੈ। ਬਸ ਸਵਾਦ ਤੁਹਾਨੂੰ ਵੀ ਸਵਾਦ ਆ ਜਾਂਦਾ ਕਿਵੇਂ ਫੜਦੇ ਹਾਂ ਅਸੀਂ, ਸਾਡਾ ਵੀ ਟਾਈਮ ਪਾਸ ਹੋ ਜਾਂਦਾ।
ਰੱਬ ਦਾ ਸਵਾਦ ਹੈ। ਸਾਡਾ ਵੀ ਟਾਈਮ ਪਾਸ ਹੋ ਜਾਂਦਾ,
ਚਲੋ ਕੋਈ ਦਿੱਕਤ ਨਹੀਂ, ਆਪਾਂ ਜਿੱਦਾਂ ਹੈਗਾ ਉਹਦੇ ਲਈ ਵਗ ਜੇ, ਆਪਾਂ ਨੂੰ ਤਾਂ ਐਵੇਂ ਆ ਬਹੁਤ ਵਾਧੂ ਖੁਸ਼ੀ ਹੋਊਗੀ ਆਪਾਂ ਨੂੰ।
ਹੁਣ ਆਪਣਾ ਵੀ ਤਾਂ ਲੋਕਾਂ ਲਵੇ ਜਾਂਦੇ ਨੇ, ਤਾਂ ਲੋਕ ਪੁੱਛਣਗੇ
ਹਾਂ, ਕੋਈ ਜਗ੍ਹਾ ਆਪਣੇ ਬੱਚਿਆਂ ਦਾ ਨਿਸ਼ਾਨੀਆਂ ਦੱਸ ਕੇ ਆਪਦੀਆਂ ਲੈ ਜੇ, ਕੋਈ ਦਿੱਕਤ ਨਹੀਂ ਆਪਾਂ ਨੂੰ। ਤੇ ਬਸ ਪਏ ਆ ਯਾਰ, ਬਾਬਿਆਂ ਨੇ ਦਿਮਾਗ ਖਰਾਬ ਕਰ ਰੱਖਿਆ। ਜਿਹਨੇ ਲੈ ਕੇ ਜਾਣਾ ਹੋਵੇ ਤੇ ਕਈ ਵਾਰ ਕਈ ਬਾਈ ਕਬੂਤਰ ਮੰਗਦੇ ਆ ਹੈ ਵੀਲੇ,
ਕੱਲ ਦੇ ਵਿੱਚ ਵਿੱਚ ਆਇਓ,
ਹਾਂ
ਕਬੂਤਰ ਦੇਵਾਂਗੇ ਤੁਹਾਨੂੰ, ਹਜੇ ਬਰੀਡ ਤਿਆਰ ਹੋਣ ਦੋ। ਤੇ ਇਹਨੂੰ ਲੈ ਕੇ ਜਾਣਾ ਇਹਦਾ ਲੈ ਜਾਓ,
ਹਾਂ,
ਕਦੋਂ ਮਰਜ਼ੀ ਆਇਓ।
ਕਦੋਂ ਮਰਜ਼ੀ ਆਇਓ।
ਹੁਣੇ ਆ ਜਾਓ ਸ਼ਾਮ ਨੂੰ,
ਨਾਲ ਇਹਦੇ ਸਾਰੇ ਖਿਡੌਣੇ ਖਿਡੌਣੇ ਵੀ ਦੇਵਾਂਗੇ।
ਹੈਂ, ਹਾਂ ਸ਼ਾਮ ਨੂੰ
ਤੇ ਸ਼ਾਮ ਨੂੰ ਹੀ ਆ ਜਾਓ, ਇਹਨਾਂ ਨੂੰ ਲੈ ਕੇ।
ਹੁਣੀ ਆਇਓ ਖੜੇ ਪੈਰ,
ਹੀ ਆ ਜਾ, ਇਹਨੂੰ ਲੈ ਜਾਓ, ਖੜੇ ਪੈਰ ਦੇਵਾਂਗੇ ਇਹਨੂੰ, ਇਹਦੀ ਚੈਨ ਵੀ ਪਟਾ ਵੀ।
ਨਾਲ ਚੰਗੀ ਚਾਹ ਪਿਆਵਾਂਗੇ ਤੁਹਾਨੂੰ, ਰੋਟੀ ਪਾਣੀ ਸਭ ਫੁੱਲ ਕਰਕੇ ਦੇਵਾਂਗੇ
ਹਾਂ, ਚੰਗੀ ਚਾਹ।
ਵਧੀਆ ਕੁਆਲਿਟੀ ਦੇ ਜੀ।
ਤੁਹਾਨੂੰ। ਤੁਸੀਂ ਲੈ ਲੈਣ ਵਾਲੇ ਬਣੋ ਬਸ।
ਆਹ ਦੇਖ ਲੱਛਣ ਦੇਖੋ ਇਹਦੇ,
ਮਾਂ ਦਾ ਪੁੱਤ ਕੋਈ ਚੀਜ਼ ਨਹੀਂ ਛੱਡਦਾ,
ਖੇਤਾਂ 'ਚ ਰਹੂਗਾ ਤਾਂ ਛੋਟ ਦੀ ਗੱਲ ਨਹੀਂ।
ਖੇਤਾਂ ਵਾਲੀ ਲੈ ਜੇ ਕੋਈ ਵੀਰ ਭਾਈ,
ਜਿਹੜਾ ਬਸ ਇਹਦਾ ਖਾਣਾ ਪੀਣਾ ਪੂਰਾ ਕਰ ਸਕੇ ਉਹ ਲੈ ਕੇ ਜਾਵੇ।
ਹਾਂ, ਖਾਂਦਾ ਜਿਹੜਾ ਘੱਟ ਇਹ ਜਨੌਰ ਇਹ।
ਐਵੇਂ ਨੀ ਕਿਤੇ ਲਿਆ ਕੇ ਛੱਡਤਾ, ਸੇਵਾ ਫੁੱਲ ਕਰਨੀ ਪਊਗੀ।
ਆਹੀ ਛੁੱਟੇ ਛੱਡ
ਤੇ ਪਤੰਗ ਉੱਡੀ ਜਾਂਦਾ, ਤੇ ਆਪਾਂ ਤਾਂ ਬਸ ਆ ਗਏ ਯਾਰ ਥੱਲੇ, ਜੀ ਅੱਕ ਗਿਆ ਉਹ ਬੱਚੇ ਕਰਕੇ, ਅੱਧਾ ਦਿਮਾਗ ਖਰਾਬ ਹੋ ਗਿਆ ਤੇ ਬਸ ਪਤੰਗ ਕਰਕੇ ਅੱਧਾ ਦਿਮਾਗ ਖਰਾਬ ਹੋ ਗਿਆ।
ਬਹੁਤ ਚੰਗਾ ਬਹੁਤ। ਉਹ ਪਤੰਗ ਸਾਡੇ ਦੇ ਡੋਰ ਬੇਕਾਰ ਹੈ ਜੀ,
ਤੇ ਆ ਬੱਚਾ ਚੱਲ ਕੋਈ ਨਹੀਂ, ਲਿਆਵਾਂਗੇ ਨਵੀਂ।
ਡੋਰ ਬੇਕਾਰ ਹੈ ਆਪਣੇ ਕੋਲ। ਲਾ ਲਾ ਕੁੰਡੀ
ਲਾ ਦੇ।
ਮੈਂ ਬੱਚੇ ਦੱਸਦੇ ਕਿਹੜੇ ਕਬੂਤਰ ਦੇ ਨੇ
ਕਿਹੜੇ? ਇਹ ਆਪਣੇ ਸਭ ਤੋਂ ਵੱਡੇ ਕਬੂਤਰ ਦੇ ਨੇ,
ਮੇਨ ਦੇ।
ਮੇਨ ਦੇ।
ਕਬੂਤਰੀ ਬਾਹਰ ਦੀ ਹੈ।
ਤੇ ਬਿੱਲੇ ਨੂੰ ਵੀ ਗੇਮ ਪਾਣੀ ਸਿਖਾਈ ਜਾਂਦੇ ਅਸੀਂ, ਐਜੀ ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਜੀਆਂ ਦੇ, ਹਾਂ ਬਾਜੀਆਂ ਦੇ ਨਾਲ ਹੋਇਆ ਕਰੂਗਾ।
ਇੱਕ ਗੇਮ ਪਾਣੀ ਦਾ ਟਿੰਡੀ ਖਾ ਗਿਆ। ਜਾਇ ਕਰਾਂਗੇ ਨਾ, ਠੀਕ ਹੈ ਵੇਲੇ ਤੁਹਾਡੇ ਨੂੰ
ਮੁੰਡਾ ਚੈੱਕ ਕਰ ਲਓ, ਇਹੀ ਹੋਊਗਾ ਜਮਾਂ ਸਾਵਾਂ।
ਸਾਵਾ। ਬਾਕੀ ਇਹਨੂੰ ਚੰਡੀਗੜ੍ਹ ਜਾ ਕੇ ਗੋਰਾ ਕਰਕੇ ਲਿਆਵਾਂਗੇ।
ਹਾਂ, ਚੰਡੀਗੜ੍ਹ ਜਾ ਕੇ। ਤੇ ਅੱਗ ਉੱਗ ਸਭ ਖਤਮ ਹੋ ਰਹੀ ਹੈ ਕਹਾਣੀ, ਤੇ ਆਪਣੀ ਵੀ ਖਤਮ ਹੋ ਰਹੀ ਹੈ ਕਹਾਣੀ। ਸਹੀ ਦੱਸਾਂ ਤਾਂ ਜਿੰਮ ਵੀ ਨਹੀਂ ਗਏ ਅੱਜ। ਜਿੰਮ ਕੀ ਜਾਈਏ ਯਾਰ ਬਾਬੇ, ਸਵੇਰ ਦੇ ਨਹਾਏ ਨਹੀਂ ਯਾਰ। ਨਹਾਵਾਂਗੇ, ਧੋਵਾਂਗੇ, ਹੋਵਾਂਗੇ ਸੱਟ। ਤੇ ਬਿੱਟੂ ਵਗ ਗਿਆ ਆਪਣਾ, ਥੱਲੇ ਵਗ ਗਿਆ ਮੇਰੇ ਹਿਸਾਬ ਨਾਲ ਤਾਂ ਥੱਲੇ ਹੀ ਵਗ ਗਿਆ। ਤੇ ਕਮਰੇ ਦਾ ਗੰਦ ਦੇਖੋ ਕੀ ਮੱਚ ਰਿਹਾ।
ਕਾਰਤਿਕ ਨੂੰ ਦੇਖੀ ਮੈਂ ਬੱਚੇ ਭੈਣ ਕਿਵੇਂ ਹੋ ਰਹੇ ਨੇ।
ਹੁਣ ਦਾ ਰੋਜ਼ ਜਮੇ ਕੱਚਾ ਜਿਹਾ ਤਾਂ
ਖਵਾਇਆ ਨਹੀਂ ਮੈਨੂੰ ਤਾਂ, ਇਹ ਤਾਂ ਫੁੱਲ ਹੈ ਜਮਾ, ਇਹਨੂੰ ਨਹੀਂ ਖਵਾਇਆ ਮੈਨੂੰ।
ਕਿਹਨੂੰ
ਉਹ ਆਹ ਛੱਡ,
ਹੁਣ ਕੀ ਕਹਿ ਸਕਦੇ ਆ ਯਾਰ।
ਸ਼ਾਮ ਨੂੰ ਜੋ ਦਾਣੇ ਧਰਾਂਗੇ ਬੱਚੇ ਚੱਕ ਲਾਂਗੇ ਹਨਾ।
ਹਾਂ, ਤੇ ਉਹਨੂੰ ਖਵਾ
ਉਹ ਦੇਖੋ ਮਾਰਦਾ ਭੈਣ ਚੋਦ, ਉਹ ਮਾਰਦਾ।
ਉਹ ਮਾਰਦਾ ਨਹੀਂ ਉਹ,
ਮਾਰਦਾ, ਉਹ ਮਾਰਦਾ ਨਹੀਂ
ਹੋਰ
ਇਹ ਤਾਂ ਚੀਜ਼
ਬਿੱਲੇ, ਚਲ ਸਿਖਾਵਾਂਗੇ ਸਿਖਾਵਾਂਗੇ, ਆਪਸ ਚ ਉਹ ਕਰਦੇ ਆ
ਪਿਆਰ
ਆਪਸ ਚ ਪਿਆਰ ਨਹੀਂ ਹੈ, ਗਲਤ
ਪਿਆਰ।
ਜਿਵੇਂ ਉਹਦਾ ਤੇਰਾ ਡੈਡੀ
ਹੈ।
ਨਾ ਗਲਤ ਨਾ ਬੋਲੋ ਯਾਰ, ਵੀਡੀਓ ਚੱਲੀ ਜਾਂਦੇ, ਗਲਤ ਨਹੀਂ ਜੀ। ਬਾਬਿਓ ਚੱਲ ਪਏ ਜੀ ਦੁਕਾਨ ਤੇ, ਤੇ ਕੋ ਸਾਹਿਬ ਦਾ ਲਿਆਈਏ ਦੁੱਧ ਬਾਬਿਓ। ਤੇ ਸੂਈ ਜਮਾ ਫੁੱਲ ਹੈ। ਤੁਹਾਨੂੰ ਕਿਹਾ ਸੀ ਕਿੰਨੇ ਦਾ ਪਵਾਇਆ ਤੇਲ ਚ? ਇਹ ਤੇ ਚਾਰ ਦਸ ਦਾ, ਇਹ ਚ ਪਵਾਇਆ ਬਾਈ ਚਾਰ ਦਸ ਦਾ। ਤੇ ਬਸ ਦੁਕਾਨ ਤੇ ਆ ਕੇ ਬਿੱਲੀ ਨੂੰ ਵੀ ਲੈ ਕੇ ਜਾਣਾ ਹੈ ਘਰੇ, ਉਹਦੇ ਲਈ ਹੈ ਨਹੀਂ ਕੋਈ ਸਾਧਨ, ਤਾਂ ਕਰਕੇ ਤੇ ਦੁੱਧ ਵੀ ਲੈ ਕੇ ਜਾਣਾ ਉਹਦਾ। ਤੇ ਜਾ ਕੇ ਪਾਉਂਦੇ ਆ ਦਾਣੇ ਦੂਣੇ, ਪਾਏ ਨਹੀਂ ਹਲੇ ਐ ਤਾਂ,
ਆ ਲਿਆਉਂਦੇ ਯਾਰ, ਅੱਜ ਖਾਣ ਦਾ ਜੀ ਨਹੀਂ ਹੁੰਦਾ ਵਾ।
ਤੇ ਸਵੇਰੇ ਵੀ ਪਾਏ ਸੀ ਐ ਤਾਂ ਦਾਣੇ, ਤਾਂ ਕਰਕੇ ਲੇਟ ਪਾਵਾਂਗੇ ਜੀ। ਬਾਬਿਓ ਪਹੁੰਚ ਗਏ ਜੀ ਦੁਕਾਨ ਤੇ, ਤੇ ਕੰਮ ਕਰੀ ਜਾਂਦੇ ਆ। ਸੰਦ ਲੈ ਲੈ ਜੀ, ਇਹ ਨਹੀਂ ਦਿਖਾਉਂਦੇ ਜੀ।
ਦਿਖਾ ਦੋ ਬਾਈ। ਇਹ ਜੇ ਤੇ ਹੱਥ ਨਾ ਬਣਾ ਦੇ, ਐ ਕਰਕੇ, ਐ ਜੇ ਕਰਕੇ
ਲਓ ਜੀ, ਕਿਵੇਂ ਜੀ? ਐਵੇਂ ਨਹੀਂ, ਐਵੇਂ ਨਹੀਂ ਕਰਾਉਂਦੇ ਹੁੰਦੇ।
ਪੱਖਾ ਲਾ ਕੇ ਐ ਦਿਖਾ ਸੰਦ ਜਾ,
ਲਓ ਜੀ, ਠੰਡ ਜੀ ਪੱਖਾ ਲਾ ਰੱਖਿਆ ਹੈ, ਕੰਮ ਹੋ ਰਿਹਾ ਗਰਮ ਜਮਾ।
ਸੰਦ ਦਿਖਾ ਦੇ ਸੰਦ।
ਨਾ ਸੰਦ ਨਹੀਂ, ਸੰਦ ਨਹੀਂ ਦਿਖਾਉਂਦੇ ਹੁੰਦੇ, ਸੰਦ ਨਹੀਂ ਦਿਖਾਉਂਦੇ ਹੁੰਦੇ ਜੀ। ਤੇ ਬਾਕੀ ਜੀ ਬਿੱਲੀ ਡੋਣ ਬੈਠੇ ਜੀ ਆਪਣਾ। ਲਓ ਜੀ, ਤੇ ਮੱਖਣ ਡੋਣ
ਮੱਖਣ ਡੌਨ
ਕਿਹਨੂੰ ਮਾਰੀ ਜਾਂਦਾ ਫੋਨ ਇਹ?
ਫੋਨੀ, ਇਹ ਵੀਡੀਓ ਪਾਊਗੀ ਜੀ।
ਪਾ ਦੇ, ਮਾਰ ਦੇ, ਪਾ ਦੇ, ਪਾ ਦੇ, ਪਾ ਦੇ।
ਪਾ ਦਈਏ? ਪਾ ਦਾਂਗੇ, ਕੋਈ ਦਿੱਕਤ ਨਹੀਂ ਇਹਦੇ ਚੋਪਰ ਆਪਣਾ।
ਪਾਤਾ ਫਿਰ।
ਤੇ ਬਸ ਦੁੱਧ ਦੁੱਧ ਲੈ ਕੇ ਚੱਲਦੇ ਆ। ਬਾਈਕ ਤਾਂ ਇਹਨਾਂ ਲਵੇ ਖੜਿਆ ਦੋ ਦੋ ਬਾਬਿਓਂ, ਦਿਖਾਣੇ ਤੁਹਾਨੂੰ। ਇੱਕੇ ਖੜਿਆ ਸਪਲੈਂਡਰ ਪਲੱਸ ਤੇ ਇੱਕ ਉਹ ਖੜਿਆ।
ਅੱਗ ਲਾ ਰੱਖੀ ਯਾਰ।
ਤੇ ਇੱਧਰ ਵੀ ਧੂਣੀ ਬਾਹਰ ਰੱਖੀ ਆ ਬਾਬਿਓਂ, ਸੇਕ ਲਈਏ ਹੋ ਜੀਆਂ ਦਿੱਤੇ ਆਪਾਂ ਵੀ।
ਉਹ ਚੱਲ ਚੱਲੀਏ ਯਾਰ, ਆਪਾਂ ਆਪਣਾ ਕੰਮ ਕਰੀਏ ਯਾਰ।
ਕੀ ਹੋ ਗਿਆ, ਤੰਗ ਕਿਉਂ ਹੋਈ ਜਾਂਦਾ?
ਤੰਗ ਹੋ ਰਹੇ ਅੱਜ ਯਾਰ।
ਚੱਲ ਚੱਲੀਏ ਫਿਰ, ਚਲੋ ਫਿਰ ਬਾਬਿਓ ਲੈ ਲੈ ਦੁੱਧ, ਦਿਖਾ ਦੇ ਚੋਬਰਾ।
ਹੋਰ
ਲਓ ਜੀ, ਪੂਰਾ ਕਿੰਨੇ ਕਿਲੋ ਹੈ? ਓ ਯਾਰ, ਦੋ ਵਾਲਾ ਲੱਗਦਾ ਤੈਨੂੰ। ਦਿਨ ਦਾ ਸਵੇਰੇ ਤਾਂ ਦੋ ਪੀਂਦਾ, ਸ਼ਾਮ ਨੂੰ ਦੋ ਪੀਂਦਾ ਤੇ ਚਾਰ।
ਖੁਰਾਕ ਜ਼ਿਆਦਾ ਹੈ, ਫੀਡ ਖਾਣ ਵਾਲਾ ਉਹਦਾ
ਖਰਾਕ ਬਹੁਤ ਜ਼ਿਆਦਾ ਜੀ। ਤੇ ਬਸ ਹੁਣ ਘਰੇ ਜਾਂਦੇ ਆ, ਪਾਉਂਦੇ ਆ ਦਾਣੇ ਦੂਣੇ ਕਰਕੇ ਰਿਪੋਰਟਾਂ ਓਕੇ। ਅੱਜ ਬਸ ਥੱਕ ਰਿਹਾ ਯਾਰ, ਅੱਜ ਉੱਡਦਾ ਸੀਗਾ ਵੈਸੇ ਯਾਰ, ਕੀ ਦੱਸੀ।
ਤੇ ਹੋਣੇ ਅੱਜ
ਤੇ ਠੰਡ ਵੀ, ਹਵਾ ਵੀ ਠੰਡੀ ਚੱਲੀ ਜਾਂਦੀ ਹੈ, ਕੰਮ ਜਮਾ ਠੰਡਾ ਹੋ ਰਿਹਾ, ਗਰਮ ਗਰਮ ਹੁੰਦੇ ਆ ਜਾ ਕੇ। ਤੇ ਬਾਬੇ ਨੂੰ ਕਰਦੋ ਨਮਸਤੇ ਜੀ।
ਬਾਬੇ ਦਰਸ਼ਨ ਬਾਬੇ ਦੇ ਹੋਈ ਜਾਂਦੇ।
ਇਹਦੇ ਤੁਹਾਨੂੰ ਦਿਖ ਨਹੀਂ ਆਉਂਦਾ ਉਹ ਮੰਦਰ, ਚਲੋ ਕੋਈ ਨਾ,
ਇਹ ਬਾਬੇ ਦਾ ਵਰਦਾਨ ਹੈ ਜੀ ਸਾਡੇ ਉਰੇ ਜੀ, ਕਦੇ ਪਾਣੀ ਨਹੀਂ ਵੜੂਗਾ ਜੀ। ਜੈ ਬਾਬੂ।
ਬਾਕੀ ਤੁਹਾਨੂੰ ਹਿਸਟਰੀ ਬਾਅਦ ਚ ਦੱਸਾਂਗੇ ਜੀ, ਜ਼ਿਆਦਾ ਹੀ ਦੱਸ ਦਿੰਦੇ ਜੀ। ਬਾਬਿਓ ਆ ਗਏ ਜੀ ਉੱਤੇ, ਤੇ ਚੋਬਰ ਫੀਡ ਫੂਡ ਕਰੀ ਜਾਂਦਾ। ਚੋਬਰਾ ਦਿਖਾ ਦੇ
ਆ ਗਿਆ।
ਕੀ
ਸਰੋਂ ਦਾ ਪਾਣਾ
ਕਿੱਥੇ ਪਈ ਨਾ।
ਇੱਥੇ ਪਾਉਂਗਾ।
ਲਓ ਜੀ, ਤੇ ਕਰੀ ਜਾਂਦਾ ਜੰਤਰ ਰੈਡੀ ਆਪਣਾ, ਤੇ ਬੱਚਿਆਂ ਨੂੰ ਕਰਦੇ ਆ ਫੀਡ ਹੈ।
ਹੋ ਸਕਦਾ ਕੱਲ ਹੋ ਸਕਦਾ।
ਬਸ ਇਹੀ ਚੀਜ਼ਾਂ, ਗਲਤ ਚੀਜ਼ਾਂ ਦਾ ਨਾਮ ਨਾ ਲਿਆ ਕਰੋ ਜੀ ਸਾਡੇ ਬਲੌਗ 'ਚ। ਬਾਬਿਓ ਜੀ ਕੌਣ ਆਇਆ ਹੋਇਆ ਜੀ? ਜਾ ਰਿਹਾ ਸੀ ਜੀ ਬਾਹਰ ਤੇ ਇਧਰੋਂ ਚੱਕਦੇ ਆ ਦਾਣੇ ਤੇ ਪਰਲੇ ਖੁੱਡੇ 'ਚ ਰੱਖ ਦਈਏ, ਖਾ ਲਏ ਜਿਹਨੇ ਖਾਣੇ ਸੀ।
ਉਹਨਾਂ ਭਾਈ ਆਪਣਾ ਇਸ ਨਾਲ ਤੋਂ
ਤੇ ਵਾਧੂ ਡੋਲ ਰੱਖਿਆ ਥੱਲੇ ਹੀ ਬਾਬਿਓ, ਕੀ ਦੱਸੀਏ ਤੁਹਾਨੂੰ, ਬੁਰਾ ਹਾਲ ਹੈ। ਸਵੇਰੇ ਖੁੱਡੇ ਸਾਫ਼ ਕਰਾਂਗੇ। ਲੈ ਫੜ ਚੋਬਰਾ ਇੱਕ ਵਾਰੀ ਟਰੇ ਫੜ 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 ਕਿਹਨਾਂ
ਉਹ ਦੇਖੀ, ਉਹ ਕਬੂਤਰੀ ਪਾਲ ਲੂਗੀ ਇਹ ਬੱਚਾ ਉਹ ਫੜੀ ਗਿਆ।
ਤੇ
ਫੜ ਮੈਂ ਬੱਚਾ ਦੇਖ ਕੇ ਆ, ਬੱਚਾ ਦੇਖ ਕੇ ਆ ਨਾ ਨਹੀਂ ਕਰ ਲੈ, ਬੱਚਾ ਦੇਖ ਕੇ ਆ।
ਓਏ ਚੁੰਝਾ ਮਾਰ ਮਾਰ ਪੱਟਦਾ ਇਹਦਾ। ਤੇ ਚੋਬਰ ਜਮਾ ਸੰਦ ਹੈ ਜੀ। ਤੇ ਆਹ ਦੇਖੋ ਕੀ ਕਰਤਾ ਜੀ, ਉਰੇ ਧਰ ਗਿਆ ਇਹਨਾਂ ਦੇ ਖਾਨੇ 'ਚ, ਇਹਨੇ ਰੇਲ ਬਣਾ ਦੀ, ਸ਼ੁਕਰ ਹੈ ਮੌਕੇ ਤੇ ਦੇਖ ਲਿਆ, ਨਹੀਂ ਤਾਂ ਫਤਿਹ ਜਾਂਦਾ ਬੱਚਾ।
ਇਸ ਲਾਪਤਾ ਹੋ ਗਿਆ।
ਬਾਬੇ ਨੂੰ ਤਾਂ ਚੱਕਿਆ ਵੀ ਇਹਨੂੰ ਫੀਡ ਕਰ ਦੇਣਗੇ ਤੇ ਇਹਨੂੰ ਫੀਡ ਕਰ ਦੇਣਗੇ ਤਾਂ ਕਰਕੇ ਹਜੇ ਤਾਂ ਨੀ ਕਰੀ ਬਾਬਿਓ।
ਤੈਨੂੰ ਪਤਾ ਕਲਾਰ ਬੱਚਾ ਮਰਦਾ ਮਰਦਾ ਬਚਾਇਆ ਸੀ। ਬੱਚਾ ਇਹ ਕਹਿੰਦੇ, ਮੈਂ ਕਿਹਾ ਬੱਚਾ ਮਰ ਗਿਆ, ਮੈਂ ਕਿਹਾ ਸੌ ਨੰਬਰ ਦੇ ਇਹ ਕਹਿੰਦਾ ਮੈਂ ਦੇ ਕੇ ਆਇਆ।
ਤੇ ਦੇਖਦੇ ਆ ਬਾਬਿਓ ਕੀ ਬਣਦਾ ਯਾਰ।
ਪੂਰੇ ਕੰਮ ਚੱਲ ਸੇਕ ਮਿਲਿਆ ਬੱਚੇ ਨੂੰ ਪਾ ਵੀ ਕਰਦੀ ਨਹੀਂ ਉਹ ਕਬੂਤਰ ਬਣਾਈ ਸੀ।
ਤੇ ਇਹਦਾ ਵੀ ਬਸ ਜੋੜਾ ਫੁੱਦੂ ਲਾ ਗਿਆ, ਬੈਠਾ ਕਬੂਤਰ ਜਮਾਂ ਹੀ ਫੁੱਦੂ ਲਾ ਗਿਆ। ਲਓ ਜੀ, ਧਰਦੀ ਇਹਨੂੰ ਦੂਜੇ ਖੁੱਡੇ 'ਚ। ਤੇ ਬੱਚਿਆਂ ਦਾ ਪਤਾ ਨਹੀਂ ਕੀ ਸੀਨ ਹੋ ਗਿਆ ਬਾਬੇ ਯਾਰ, ਸੈਟਿੰਗ ਜਮਾ ਖਰਾਬ ਹੋ ਗਈ ਯਾਰ, ਪਤਾ ਨਹੀਂ ਕੀ ਦਿੱਕਤ ਹੋ ਗਈ ਯਾਰ, ਰੱਬ ਜਾਣਦਾ ਯਾਰ। ਚੱਲ ਯਾਰ, ਪਹਿਲੀ ਵਾਰੀ ਹੋਇਆ ਐ ਤਾਂ। ਚਾਬੀ ਲਿਆ ਓਏ, ਚਾਬੀ ਲਈ। ਤੇ ਬਾਬੇ ਪਹਿਲੀ ਵਾਰੀ ਸੀਨ ਹੋਇਆ ਯਾਰ, ਕਦੇ ਨਹੀਂ ਹੋਇਆ।
ਹਨਾ ਅੱਗੇ ਤਾਂ ਅੱਗੇ ਤਾਂ ਰੱਬ ਦੀ ਚੜਾਈ ਕਰ ਜਾਂਦੇ ਨੇ ਬੱਚੇ।
ਚਲੋ ਦੇਖਦੇ ਆ ਬਾਬੇ ਕੀ ਬਣਦਾ। ਸਾਰਾ ਕੁਝ ਪੂਰਾ ਜ਼ੋਰ ਲਾ ਕੇ ਦੇਖ ਲਿਆ। ਥੋੜੇ ਜਿਹੇ ਵੱਡੇ ਹੁੰਦੇ ਫਿਰ ਤਾਂ ਆਪ ਹੀ ਉਹ ਕਰ ਦਿੰਦੇ, ਹੈਂਡ ਫੀਡ ਕਰ ਦਿੰਦੇ, ਆਪ ਹੀ ਪਾਲ ਦਿੰਦੇ ਆਪਾਂ, ਐਡੀ ਕੋਈ ਦਿੱਕਤ ਨਹੀਂ ਸੀ। ਪਰ ਯਾਰ ਛੋਟੇ ਹੀ ਬਹੁਤ ਨੇ ਹਜੇ ਤਾਂ, ਫੰਗ ਫੁੰਗ ਕੁਛ ਹੀ ਨਹੀਂ ਆਇਆ ਯਾਰ, ਤੁਹਾਨੂੰ ਪਤਾ ਹੀ ਜਿਵੇਂ। ਚਲੋ ਯਾਰ ਬਾਬੇ ਯਾਰ ਦੇਖਦੇ ਆ ਯਾਰ। ਤੇ ਲਾਈਟ ਵੀ ਨਹੀਂ ਲਾਈ ਬਾਬਿਓ, ਲਾਈਟ ਲੂਟ ਲਾ ਲਾ, ਰਿਪੋਰਟਾਂ ਕਰਦਾ ਓਕੇ ਦੀਆਂ ਇੱਕ ਵਾਰੀ। ਲਓ ਜੀ, ਧਰਤੇ ਜੀ ਦਾਣੇ। ਆਇਓ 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 ਪੁੱਤੋ, ਆਇਓ ਆਇਓ ਪੁੱਤੋ। ਲਓ ਜੀ, ਸਾਰੇ ਆ ਗਏ ਜੀ ਬਾਬਿਓ। ਤੇ ਕਹਿੰਦਾ ਭਾਈ ਦੇਖੋ ਕਿੱਡਾ ਵੱਡਾ ਹੋ ਗਿਆ, ਤੇ ਆਹ ਦੇਖੋ ਬਾਬਿਓ ਕਿੰਨਾ ਛੋਟਾ ਰਹਿ ਗਿਆ। ਨਾ ਕੁਛ ਖਵਾਇਆ ਬਾਬੇ ਇਹਨੂੰ ਤੇ ਫੀਡ ਕਰਦੇ ਆ ਤੇ ਬਸ ਸਹੀ ਇੱਕ ਰਾਹ ਰਹਿ ਗਿਆ
ਕਰਕੇ ਉਹਦੇ ਥੱਲੇ ਧਰ ਦਿਆ ਕਰਾਂਗੇ ਸੇਕ।
ਜਿਹਦੇ ਕਰਕੇ ਬਚ ਸਕਦੀ ਹੈ। ਬਸ ਇੱਕ ਇਹ ਰਾਹ ਹੈ, ਬਚ ਸਕਦੀ ਹੈ, ਮਤਲਬ ਬਣੂਗੀ ਬਾਬੇ, ਕਬੂਤਰੀ ਬਣੂਗੀ ਜੀ। ਕਰਤੀ ਜੀ ਭੌਂਸ਼ਵਾਨੀ ਜੇ ਬਚ ਗਈ ਤਾਂ
ਹੂੰ ਤਾਂ ਕੋਈ ਚੱਕਰ ਨਹੀਂ।
ਬਾਬਿਓ।
ਆਹ ਵੀ ਕਰਤਾ
ਤੇ ਕੀ ਹੋਇਆ?
ਉਹ ਬਿੰਗੀ ਜੀ।
ਵਿੰਗੀ ਆਈ ਹੈ, ਵਿੰਗੀ ਰਹਿੰਦੀ ਹੈ। ਤੇ ਬਾਬੇ ਬਸ ਕਰਦੇ ਹਾਂ ਵਲੋਗ ਦੀ ਐਂਡਿੰਗ। ਸਾਰੇ ਲੋਕ ਕਰਤੇ, ਖੁੱਡੇ ਖਾਡੇ ਸਭ ਕਰਤੇ ਓਕੇ ਰਿਪੋਰਟਾਂ। ਤੇ ਉਹ ਬੱਚਾ ਰੱਬ ਦੀ ਤੇ ਫੀਡ ਕਰਤੀ ਸੀ ਬਾਬੇ ਉਹਨੂੰ ਥੋੜੀ ਜੀ, ਤੇ ਸਰੋਂ ਖਵਾਈ ਸੀ। ਤੇ ਚੋਬਰ ਚੋਬਰ ਸੀਰੀਅਸ ਹੋ ਅੱਜ ਕੰਮ। ਤੇ ਸਰੋਂ ਸਰੋਂ ਖਵਾਤੀ ਸੀ ਬਾਬਿਓਂ। ਤੇ ਇੱਕ ਵਾਰੀ ਤਾਂ ਪਤਾ ਨਹੀਂ ਕੀ ਹੋ ਗਿਆ ਸੀ ਉਹਦੇ, ਗਿੱਚੀ ਜੀ ਮੋੜਨ ਲੱਗ ਗਿਆ। ਮੈਂ ਕਿਹਾ ਲੈ ਵੀ ਪੈ ਗਿਆ ਪਟਾਕਾ।
ਮੇਰੇ ਪਾਲਾ ਨਹੀਂ ਉਹਦੇ ਬੱਚੇ ਦਾ।
ਤੇ ਸਵੇਰੇ ਦੇਖਦੇ ਹਾਂ ਕੀ ਬਣਦਾ। ਤੇ ਮੈਂ ਤਾਂ ਕਹਿੰਦਾ ਬਸ ਜੇ ਵਧੀਆ ਗੱਲ ਹੈ। ਤੇ ਬਸ ਕੱਲ੍ਹ ਮਿਲਦੇ ਹਾਂ ਸਾਰੇ ਵੀਰਾਂ ਨੂੰ। Bye bye, Tata.